ਦੋਸਤੋ, ਬੀਤੇ ਦਿਨ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀ ਸ਼ਹੀਦੀ ਬਾਰੇ ਮੈਂ ਇੱਕ ਵੀਡੀਓ ਪੇਸ਼ ਕੀਤੀ ਸੀ। ਉਸ ਨੂੰ ਬਹੁਤ ਸਾਰੇ ਲੋਕਾਂ ਨੇ ਸਲਾਹਿਆ, ਹਜ਼ਾਰਾਂ ਲੋਕਾਂ ਨੇ ਉਸ ਨੂੰ ਵੇਖਿਆ। ਇਸ ਤੋਂ ਪਹਿਲਾਂ ਜੋ ਕੁਝ ਉਹਦੇ 'ਚ ਦਿੱਤਾ ਗਿਆ, ਉਹ ਸਾਰਾ ਕੁਝ ਜਿਹੜਾ ਮੇਰੀ ਕਿਤਾਬ ਸਿੱਖ ਤਵਾਰੀਖ ਪੰਜਾਬੀ ਵਿੱਚ ਦਿੱਤਾ ਗਿਆ ਸੀਗਾ, ਜਿਹੜੀ ਪਹਿਲੀ ਐਡੀਸ਼ਨ ਸੀ ਤੇ ਦੂਜੀ ਐਡੀਸ਼ਨ ਵੀ ਛਪੀ ਗਈ, 3000 ਕਿਤਾਬ ਛਪ ਚੁੱਕੀ ਹੈ। ਅੰਗਰੇਜ਼ੀ ਦੀ 2000 ਕਿਤਾਬ ਛਪ ਚੁੱਕੀ ਹੈ, ਉਹਦੇ 'ਚ ਵੀ ਉਹੀ ਸਾਰਾ ਕੁਝ ਦਿੱਤਾ ਗਿਆ ਸੀਗਾ। ਮਾਤਾ ਗੁਜਰੀ ਚਾਰ ਸਾਹਿਬਜ਼ਾਦੇ ਕਿਤਾਬ ਹੈ, ਉਹਦੇ 'ਚ ਵੀ ਉਹ ਦਿੱਤਾ ਗਿਆ ਸੀਗਾ। ਹੋਰ ਵੀ ਕੁਝ ਕਿਤਾਬਾਂ ਵਿੱਚ ਉਸ ਦਾ ਜ਼ਿਕਰ ਆਇਆ ਹੈ। ਔਰ ਉਹ ਸਾਰੀਆਂ ਗੱਲਾਂ ਜਿਹੜੀਆਂ ਹਨ, ਉਹਨਾਂ ਦੇ ਉੱਤੇ ਇੱਕ ਨਵਾਂ ਇਹਨਾਂ ਨੇ ਸ਼ੋਸ਼ਾ ਛੱਡਿਆ। ਹਰਨਾਮ ਸਿੰਘ ਜਿਹੜਾ Chowk Mehta Dera ਦਾ ਮੁਖੀ ਹੈ, ਧੁੰਮਾ, ਹਰਨਾਮ ਸਿੰਹ ਧੁੰਮਾ ਨੇ ਉਹ ਨਵਾਂ ਸ਼ੋਸ਼ਾ ਛੱਡਿਆ ਵੀ ਦੇਖੋ ਵੀ ਇਹ ਤਾਂ Gangu ਨੂੰ ਵੀ ਮੰਨਦਾ ਨਹੀਂਗਾ ਵੀ Gangu ਨੇ ਗ੍ਰਿਫਤਾਰ ਕਰਵਾਇਆ, ਇਹ Moti Ram Mehra ਨੂੰ ਵੀ ਨਹੀਂ ਮੰਨਦਾ, ਫਿਰ ਇਹ ਜਿਹੜਾ Todar Mal ਦਾ ਵੀ ਨਹੀਂ ਮੰਨਦਾ ਵੀ ਉਹਨੇ ਜਿਹੜਾ ਸੰਸਕਾਰ ਕੀਤਾ, ਕਹਿੰਦਾ ਵੀ Todar Mal 40 ਸਾਲ ਪਹਿਲਾਂ ਮਰ ਚੁੱਕਾ ਹੈ। ਹੁਣ ਤੁਹਾਨੂੰ ਮੈਂ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਇਹਨਾਂ ਨੂੰ ਤਮਾਸ਼ਾ ਬਣਾ ਕੇ, ਪਹਿਲਾਂ ਤੇ ਹਰਨਾਮ ਸਿੰਹ ਧੁੰਮਾ ਨੇ ਸ਼੍ਰੋਮਣੀ ਕਮੇਟੀ 'ਚ ਬੈਠ ਕੇ ਉੱਥੇ, ਕਿਉਂਕਿ ਇਹ ਤਾਂ ਸਾਰੇ ਬਾਦਲ ਦਾ ਚਾਪਲੂਸ ਹੈ, ਬਾਦਲ ਦਾ ਜਿਹੜਾ ਸਭ ਤੋਂ ਵੱਧ ਪ੍ਰਚਾਰਕ, ਵੱਡਾ ਪ੍ਰਚਾਰਕ ਹੈ। ਟਕਸਾਲ ਟੁਕਸਾਲ ਕੋਈ ਨਹੀਂ ਹੈਗੀ, ਜਿਸ ਤਰ੍ਹਾਂ ਮੈਂ ਦੱਸ ਚੁੱਕਾ, there is no damdami taksal, ਕੋਈ damdami taksal ਨਾਂ ਦੀ ਚੀਜ਼ ਹੀ ਨਹੀਂ, ਇਹਦਾ ਕੋਈ ਵਜੂਦ ਨਹੀਂ ਹੈ। ਇਹ ਸਿਰਫ Chowk Mehta Dera, ਜਿਨ੍ਹਾਂ ਨੇ ਕਰਤਾਰ ਸਿੰਘ ਹੋਰਾਂ ਨੇ, ਗਿਆਨੀ ਕਰਤਾਰ ਸਿੰਘ ਜਿਹੜੇ ਇਹਨਾਂ ਦੇ ਮੁਖੀ ਸਨ, ਉਹਨਾਂ ਨੇ 1977 'ਚ ਇਹਦਾ ਨਾਂ damdami taksal ਰੱਖਤਾ। ਮੈਂ ਤਾਂ ਤੁਹਾਨੂੰ ਇਹ ਸਾਰੀ ਤਫਸੀਲ ਦੇ ਚੁੱਕਾ ਔਰ ਇਹ ਤਫਸੀਲ ਜਿਹੜੀ ਹੈ ਸਾਰੀਆਂ ਕਿਤਾਬਾਂ 'ਚ ਵੀ ਆਈ ਹੋਈ ਹੈ। ਇਸੇ ਮੇਰੀ ਕਿਤਾਬ 'ਚ ਪੜ੍ਹ ਕੇ ਸੁਰਿੰਦਰ ਸਿੰਘ ਪੱਤਰਕਾਰ ਹਰਿਆਣਾ ਵਾਲਾ, ਜਿਹੜਾ ਕੁਝ ਮਹੀਨੇ ਵਿਚਾਰਾ ਜੇਲ੍ਹ 'ਚ ਵੀ ਰਹਿ ਕੇ ਆਇਆ ਟਾਡਾ ਦੇ ਮੁਕੱਦਮੇ 'ਚ, ਉਹਨੇ ਵੀ ਇਹਦੇ ਤੇ ਇੱਕ ਟੇਪ ਬਣਾਈ ਹੋਈ ਹੈ। ਫਿਰ ਮੈਂ ਇਹਦੇ ਤੇ ਟੇਪ ਇੱਕ ਆਪਣੀ ਮੇਰੀ ਰਿਕਾਰਡਿੰਗ ਵੀ ਹੈ, ਇਹ ਉਦੋਂ ਆਈ ਸੀ ਜਦੋਂ ਢੱਡੀਆਂ ਵਾਲਾ ਦੇ ਉੱਤੇ ਇਹਨਾਂ ਨੇ ਛਬੀਲ ਦੇ ਬਹਾਨੇ ਧੁੰਮਾ ਗਰੁੱਪ ਨੇ, Chowk Mehta Dera ਵਾਲਿਆਂ ਨੇ ਹਮਲਾ ਕੀਤਾ ਸੀਗਾ ਤੇ ਉਹ ਫੜੇ ਵੀ ਗਏ ਸਨ। ਹਾਲਾਂਕਿ ਜਿਹੜਾ ਅਸਲੀ ਜਿਹੜਾ ਇਹਦਾ ਸਾਜ਼ਿਸ਼ ਵਾਲਾ ਤੋਂ ਮੈਨੂੰ ਨਹੀਂ ਫੜਿਆ, ਕਿਉਂਕਿ ਬਾਦਲ ਦਾ ਖਾਸ ਬੰਦਾ ਹੈ। ਤੋ ਉਹਦੇ ਤੇ ਵੀ ਮੇਰੀ ਇੱਕ ਟੇਪ ਆਈ ਸੀ। ਉਹ ਦੋ ਟੇਪਾਂ ਹਜ਼ਾਰਾਂ ਲੋਕਾਂ ਨੇ, 10,000 ਤੋਂ ਵੀ ਵੱਧ ਲੋਕਾਂ ਨੇ ਸੁਣੀਆਂ ਹਨ। ਉਹਦੀ ਤਕਲੀਫ ਹਰਨਾਮ ਸਿੰਹ ਧੁੰਮਾ ਨੂੰ ਸੀ ਤੇ ਉਸੇ ਕਰਕੇ ਉਹਨੇ ਜਿਹੜਾ ਇਹ ਸ਼ੋਸ਼ਾ ਛੱਡਿਆ ਵੀ ਇਹਦੇ 'ਚ ਇਹ ਕਿਹਾ ਗਿਆ। ਹੁਣ ਇਹਦੇ 'ਚ ਜਿਹੜੀਆਂ ਕਈਆਂ ਕਈਆਂ ਗੱਲਾਂ ਨੇ, ਉਹਦੇ ਵਿੱਚੋਂ ਫਾਰ ਐਗਜ਼ਾਮਪਲ, ਮਿਸਾਲ ਵਜੋਂ ਚੰਦੂ ਦੀ ਗੱਲ, Gangu ਦੀ ਗੱਲ ਵੀ Gangu ਨੇ ਫੜਾਇਆ ਸੀਗਾ। Gangu ਦੀ ਗੱਲ ਪਤਾ ਨਹੀਂ ਕਿਵੇਂ ਸ਼ਾਮਿਲ ਹੋ ਗਈ। ਮੇਰੇ ਖਿਆਲ ਤੇ ਇਹ ਸ਼ਾਇਦ 20ਵੀਂ ਸਦੀ ਚ 1900 ਤੋਂ ਬਾਅਦ ਆਈ ਹੋਵੇਗੀ Gangu ਦੀ ਗੱਲ, ਕਿਉਂਕਿ 1843 ਵਿੱਚ ਸੰਤੋਖ ਸਿੰਘ, ਜਿਹਨੂੰ ਇਹ ਆਪਣਾ ਮਹਾਕਵੀ ਕਹਿੰਦੇ ਆ, ਆਪਣਾ ਪੰਥ ਰਤਨ ਮੰਨਦੇ ਆ, ਜਿਹਦੀ ਗੁਰਪ੍ਰਤਾਪ ਸੂਰਜ ਗ੍ਰੰਥ ਹੈਗੀ ਹੈ, ਉਸ ਕਿਤਾਬ ਵਿੱਚ ਵੀ ਜਿਹੜਾ ਉਹਦਾ Gangu ਦਾ ਨਾਂ ਨਹੀਂ ਆਉਂਦਾ। ਉਸ ਕਿਤਾਬ ਦੇ ਸਫਾ ਜਿਹੜਾ ਹੈ ਸਾਡੇ ਕੋਲ 5940 ਤੋਂ ਲੈ ਕੇ ਤੇ 5900 ਤਕਰੀਬਨ 56 ਤੱਕ 16 ਸਫੇ, 17 ਸਫੇ ਆ, ਜਿਨ੍ਹਾਂ ਦੇ ਵਿੱਚ ਇਹ ਸਾਰਾ ਦਾ ਜ਼ਿਕਰ ਕੀਤਾ ਗਿਆ ਵੀ ਕੌਣ ਸੀਗਾ ਵੀ ਜਿਹਨੇ ਗ੍ਰਿਫਤਾਰ ਕਰਵਾਇਆ। ਤਾਂ ਉਹ ਸਾਰੀਆਂ ਜਿਹੜੀਆਂ ਗੱਲਾਂ ਤੁਹਾਡੇ ਕੋਲ ਆਈਆਂ ਨੇ, ਉਹਦੇ 'ਚ ਕਿਤੇ ਵੀ Gangu ਦਾ ਨਾਂ ਨਹੀਂ ਆਉਂਦਾ। ਮੈਂ ਤੁਹਾਨੂੰ ਮਿਸਾਲ ਦੇਣੀ ਚਾਹੁੰਦਾ, 5946 ਸਫੇ ਤੇ ਜਿਹੜੀ ਗੱਲ ਹੈ, ਉਹਦੇ ਵਿੱਚ ਗੁਰਪ੍ਰਤਾਪ ਸੂਰਜ ਗ੍ਰੰਥ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਦੇ 5946 ਸਫੇ ਦੇ ਉੱਤੇ ਇਹ ਲਿਖਿਆ, 46 ਤੇ 47 ਸਫੇ ਦੇ ਉੱਤੇ ਲਿਖਿਆ ਹੈ ਕਿ ਸਾਹਿਬਜ਼ਾਦਿਆਂ ਨੂੰ ਖੇੜੀ ਪਿੰਡ, ਉਹ ਸਹੇੜੀ ਵੀ ਨਹੀਂ ਲਿਖਦਾ, ਸੰਤੋਖ ਸਿੰਘ ਦਾ ਨਾਂ ਹੀ ਗਲਤ ਲਿਖਦਾ ਹੈ। ਸਹੇੜੀ ਪਿੰਡ ਜਿਹੜਾ ਹੈ, ਉਹ ਆਪਣੇ ਘਰ ਲਿਜਾਣ ਵਾਸਤੇ ਇੱਕ ਬ੍ਰਾਹਮਣ ਮਸੰਦ ਲੈ ਕੇ ਗਿਆ ਉਹਨਾਂ ਨੂੰ। ਕੋਈ Gangu ਨਹੀਂ ਕਿਹਾ, ਬ੍ਰਾਹਮਣ ਮਸੰਦ, Gangu ਰਸੋਈਆ ਨਹੀਂ ਕਿਹਾ। ਜਿਹੜਾ ਇਹ ਕਹਿੰਦੇ ਨਾ ਵੀ Gangu ਰਸੋਈਆ ਸੀਗਾ, ਗੁਰੂ ਘਰ ਦਾ ਰਸੋਈਆ, ਗੁਰੂ ਘਰ ਦਾ ਰਸੋਈਆ ਤਾਂ ਹੋ ਹੀ ਨਹੀਂ ਸਕਦਾ। ਲੰਗਰ ਜਿਹੜਾ ਤਿਆਰ ਹੁੰਦਾ ਹੈ, ਉਹਦੇ ਵਾਸਤੇ ਘਰ ਦੇ ਰਸੋਈਏ ਨਹੀਂ ਹੁੰਦੇ। ਗੁਰੂਆਂ ਨੇ ਨੌਕਰ ਨਹੀਂ ਸਨ ਰੱਖੇ ਹੋਏ, ਸਾਰੀ ਸੰਗਤ ਜਿਹੜੀ ਹੈ ਮਿਲ ਕੇ ਲੰਗਰ ਤਿਆਰ ਕਰਦੀ ਸੀ। ਔਰ ਇਹ ਦੇਖੋ, 5946 ਸਫੇ ਤੇ ਸਾਫ਼ ਲਿਖਿਆ ਹੈ ਕਿ ਇੱਕ ਮਸੰਦ ਬ੍ਰਾਹਮਣ ਜਿਹੜਾ ਹੈ, ਉਹ ਗੁਰੂ ਸਾਹਿਬ ਦੀ ਮਾਤਾ ਜੀ ਤੇ ਬੱਚਿਆਂ ਨੂੰ ਆਪਣੇ ਘਰ ਖੇੜੀ ਪਿੰਡ ਗਿਆ। ਉਹ ਜਿਸ ਤਰ੍ਹਾਂ ਮੈਂ ਕਿਹਾ ਵੀ ਉਹ ਪਿੰਡ ਦਾ ਨਾਂ ਵੀ ਗਲਤ ਲਿਖਦਾ, ਸਹੇੜੀ ਪਿੰਡ ਹੈ। ਕਿਤੇ ਲਫ਼ਜ਼ Gangu ਸੰਤੋਖ ਸਿੰਘ ਨੇ ਨਹੀਂ ਵਰਤਿਆ ਹੋਇਆ ਔਰ ਉਸ ਤੋਂ ਬਾਅਦ ਦੀਆਂ ਕਈ ਲਿਖਤਾਂ ਨੇ, ਉਹਦੇ 'ਚ ਵੀ ਨਹੀਂ ਆਇਆ ਹੋਇਆ। ਫਿਰ ਉਸ ਤੋਂ ਬਾਅਦ ਦੇਖੋ, 5947 ਔਰ 48 ਦੇ ਉੱਤੇ ਉਸਨੇ ਫਿਰ ਆ ਕੇ ਕਿ ਬ੍ਰਾਹਮਣ ਮਸੰਦ ਲਿਖਿਆ, ਇਹ Gangu ਰਸੋਈਏ ਦਾ ਨਾਂ ਕਿਤੇ ਨਹੀਂ ਲਿਖਿਆ ਸਾਂ। ਯਾਨੀ ਕਿ Gangu ਰਸੋਈਆ ਜਿਹੜਾ ਉਹਦੇ ਕਨਸੈਪਟ ਸਿੱਖ ਹਿਸਟਰੀ 'ਚ ਜ਼ਿਕਰ ਕਦੇ ਵੀ ਨਹੀਂ ਆਇਆ, ਜਿਹੜਾ ਇਹਨਾਂ ਪਿਛਲੇ 100 ਸਾਲ ਦੇ ਵਿੱਚੋਂ ਕਿਸੇ ਨੇ, ਕਵੀ ਨੇ ਆਪਣੇ ਨਾਂ ਲਿਖ ਦਿੱਤਾ ਜਾਂ ਕਿਸੇ ਹੋਰ ਨੇ ਲਿਖ ਦਿੱਤਾ ਹੋਏਗਾ, ਕੋਲੋਂ ਘਾੜਿਆ ਹੋਵੇਗਾ। ਇਸ ਤਰ੍ਹਾਂ ਉਸ Gangu ਦਾ ਨਾਂ ਜਿਹੜਾ ਹੈ ਉਸ ਨੂੰ ਕ੍ਰੀਏਟ ਕੀਤਾ ਗਿਆ। ਸੰਤੋਖ ਸਿੰਘ Gangu ਦਾ ਨਾਂ ਬਿਲਕੁਲ ਹਾਜ਼ਰ ਪੇਸ਼ ਨਹੀਂ ਕਰਦਾ ਔਰ ਰਸੋਈਆ ਵੀ ਜਿਹੜਾ ਉਹਨੂੰ ਨਹੀਂ ਲਿਖਦਾ, ਮਸੰਦ ਲਿਖਦਾ ਹੈ। ਉਹ ਮਸੰਦ ਧੁੰਮਾ ਤੇ ਦਰਬਾਰੀ ਨੇ ਜਿਹੜੇ, ਉਹਦਾ ਜ਼ਿਕਰ ਭਾਵੇਂ ਧੁੰਮਾ ਲਫ਼ਜ਼ ਨਹੀਂ ਲਿਖਦਾ, ਪਰ ਮਸੰਦ ਦਾ ਜ਼ਿਕਰ ਜ਼ਰੂਰ ਕਰਦਾ ਹੈ। ਉਸ ਤੋਂ ਬਾਅਦ ਸੰਤੋਖ ਸਿੰਘ ਨੇ ਤਾਂ ਹੋਰ ਕਮਾਲ ਕੀਤੀ ਹੋਈ ਹੈ। ਸੰਤੋਖ ਸਿੰਘ ਨੇ 5950, 51 ਔਰ 52 ਤਿੰਨ ਸਫਿਆਂ ਤੇ ਸਾਹਿਬਜ਼ਾਦੇ ਦੋ ਲਿਖੇ ਹਨ ਜਿਹੜੇ, ਉਹਦੇ 'ਚ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨਹੀਂ ਲਿਖੇ। ਅਜੀਤ ਸਿੰਘ ਤੇ ਜੁਝਾਰ ਸਿੰਘ ਤੇ ਚਮਕੌਰ 'ਚ ਸ਼ਹੀਦ ਹੋ ਚੁੱਕੇ ਨੇ। ਇਹ ਇੱਥੇ ਜੁਝਾਰ ਸਿੰਘ ਨੂੰ ਫਿਰ ਜਿੰਦਾ ਕਰ ਦਿੰਦਾ ਹੈ, ਲਿਖਦਾ ਵੀ ਜੁਝਾਰ ਸਿੰਘ ਤੇ ਫਤਿਹ ਸਿੰਘ ਦੋ ਸਾਹਿਬਜ਼ਾਦੇ ਸਨ ਜਿਨ੍ਹਾਂ ਨੂੰ ਮਾਤਾ ਗੁਜਰੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੂੰ ਉਹਦੇ ਕੋਲ ਪੇਸ਼ ਕੀਤਾ ਗਿਆ। ਸੋ ਇਹ ਵੀ ਗੱਲ ਗਲਤ ਲਿਖਦਾ ਹੈ। ਫਿਰ ਇੰਨਾ ਹੀ ਨਹੀਂ ਕਰਦਾ ਸੰਤੋਖ ਸਿੰਘ, ਤੇ ਜਾ ਕੇ 5956 ਸਫੇ ਤੇ ਜਾ ਕੇ ਉਹ ਲਿਖਦਾ ਕਿ ਮਾਤਾ ਗੁਜਰੀ ਜੀ ਨੇ ਸ਼ਹੀਦੀ ਕਿੱਦਾਂ ਕੀਤੀ ਹੈ। ਮਾਤਾ ਗੁਜਰੀ ਦੀ ਸ਼ਹੀਦੀ ਦਾ ਇੱਥੇ 5956 ਸਫੇ ਤੇ ਜਿਹੜਾ ਥੋੜ੍ਹਾ ਜਿਹਾ ਇੱਕ ਲਾਈਨ ਅੱਗੇ ਜਾ ਜਾ ਕੇ 57 ਤੱਕ ਜਾਂਦੀ ਹੈ, ਉਹਦੇ 'ਚ ਲਿਖਿਆ ਕਿ Todar Mal ਜਿਹੜਾ ਉਹ ਮਾਤਾ ਗੁਜਰੀ ਨੂੰ ਮਿਲਣ ਆਇਆ। ਕਿਤੇ ਕੋਈ ਇਸ ਸਾਰੇ ਦੌਰਾਨ ਕਿਤੇ Moti Ram Mehra ਦਾ ਜ਼ਿਕਰ ਨਹੀਂ ਆਉਂਦਾ ਵੀ ਕੋਈ ਦੁੱਧ ਪਿਆਉਂਦਾ ਰਿਹਾ ਜਾਂ Moti Ram Mehra ਕਦੇ ਹਿਸਟਰੀ 'ਚ ਕੋਈ ਹੋਇਆ ਵੀ ਹੈ। ਤੋਂ ਲਿਖਿਆ ਵੀ Todar Mal ਆਇਆ, ਹਾਲਾਂਕਿ Todar Mal 1665-66 'ਚ ਡੈਥ ਹੋ ਚੁੱਕੀ ਹੈ। ਔਰ ਇਹ ਗੱਲ ਮੈਂ ਜਿਹੜੀ ਕਹਿ ਰਿਹਾ, ਇਹ ਮਾਸਰੇ ਉਮਰਾ ਕਿਤਾਬ ਦੇ ਵਿੱਚੋਂ ਲਿਖੀ ਹੈ ਜਿਹੜੀ 1785 ਦੀ ਤਿਆਰ ਹੋਈ ਹੈ। ਉਸ 85 ਦੀ ਕਿਤਾਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਲਾਹਕਾਰ ਬੋਰਡ ਜਿਹੜਾ ਹੈ, ਸਿੱਖ ਹਿਸਟਰੀ ਰਿਸਰਚ ਬੋਰਡ, ਉਹਦੇ ਇੱਕ ਐਡਵਾਈਜ਼ਰ ਡਾਕਟਰ ਕਿਰਪਾਲ ਸਿੰਘ ਨੇ ਇਹ ਗੱਲ ਲਿਖੀ ਹੋਈ ਹੈ।
ਸੋ ਇਹਦੇ ਚ ਲਿਖਿਆ ਵੀ Todar Mal ਮਾਤਾ ਗੁਜਰੀ ਨੂੰ ਮਿਲਣ ਆਇਆ ਤੇ ਮਾਤਾ ਗੁਜਰੀ ਨੇ ਕਿਹਾ ਵੀ ਹੁਣ ਮੇਰੇ ਜੀਣ ਦਾ ਕੋਈ ਮਕਸਦ ਨਹੀਂ ਹੈ, ਤੂੰ ਮੈਨੂੰ ਹੀਰਾ ਦੇ, ਮੈਂ ਚੱਟ ਕੇ ਜਾਨ ਦੇ ਦਿਆਂਗੀ। ਤੋ Todar Mal ਨੇ ਆਪਣੀ ਮੁੰਦਰੀ ਵਿੱਚੋਂ ਹੀਰਾ ਕੱਢਿਆ ਤੇ ਮਾਤਾ ਗੁਜਰੀ ਨੂੰ ਦਿੱਤਾ। ਮਾਤਾ ਗੁਜਰੀ ਨੇ ਉਹ ਹੀਰਾ ਜਿਹੜਾ ਖਾ ਲਿਆ ਤੇ ਉਹਦੇ ਨਾਲ ਮਾਤਾ ਗੁਜਰੀ ਦੀ ਮੌਤ ਹੋ ਗਈ। ਯਾਨੀ ਸੰਤੋਖ ਸਿੰਘ ਲਿਖਦਾ ਹੈ ਕਿ ਮਾਤਾ ਗੁਜਰੀ ਨੇ ਸੁਸਾਈਡ ਕੀਤਾ। ਸੋ ਇਹ ਸਾਰਾ ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਦੀ 14ਵੀਂ ਜਿਲਦ ਦੇ 5946 ਤੋਂ 5956 ਸਫ਼ਿਆਂ ਦੇ ਵਿੱਚ ਇਹ ਸਾਰਾ ਆਉਂਦਾ, 11 ਸਫ਼ਿਆਂ ਦੇ ਵਿੱਚ। ਫਿਰ ਇੱਥੇ ਹੀ ਗੱਲ ਨਹੀਂ ਹੈ, ਸਾਡੇ ਕੋਲ ਜਿਹੜੀ ਗ੍ਰਿਫਤਾਰੀ ਸਾਹਿਬਜ਼ਾਦਿਆਂ ਦੀ ਤੇ ਮਾਤਾ ਦੀ ਕਰਵਾਈ ਹੈ, ਉਹ ਧੁੰਮਾ ਤੇ ਦਰਬਾਰੀ ਨਾਂ ਦੇ ਦੋ ਮਸੰਦਾਂ ਨੇ ਕਰਵਾਈ ਹੈ। ਔਰ ਇਹ ਜਿਹੜੀ ਗੱਲ ਹੈ ਸਾਡੇ ਕੋਲ 1790 ਦੀ ਕਿਤਾਬ ਜਿਹੜੀ ਹੈ ਗੁਰੂ ਕੀਆਂ ਸਾਖੀਆਂ, ਜਿਹਨੂੰ ਪਿਆਰਾ ਸਿੰਘ ਪਦਮ ਨੇ ਐਡਿਟ ਕੀਤਾ ਹੈ, ਔਰ ਉਹਦੇ ਵਿੱਚ ਵੀ ਜਿਹੜੀ ਹੈ ਉਹ ਆਂਦੀ ਹੈ 163, 164, ਇਹ ਦੋ ਸਫ਼ਿਆਂ ਦੇ ਉੱਤੇ ਤਾਂ ਉਹਦਾ ਬਹੁਤ ਤਫਸੀਲ ਨਾਲ ਜ਼ਿਕਰ ਹੈ ਕਿ ਜਿੱਦਾਂ ਰਾਏ ਕੱਢੇ ਕੋਲ ਜਾ ਕੇ ਜਿਹੜਾ ਨੂਰਾ ਮਾਈ ਨੂੰ ਭੇਜਦਾ ਹੈ ਤੇ ਨੂਰਾ ਮਾਈ ਸਾਰੀ ਇਤਲਾਹ ਲੈ ਕੇ ਆਉਂਦਾ ਹੈ ਵੀ ਇਹਨਾਂ ਦੋਨਾਂ ਨੂੰ ਧੁੰਮਾ ਤੇ ਦਰਬਾਰੀ ਨਾਂ ਦੇ ਦੋ ਮਸੰਦਾਂ ਨੇ ਗ੍ਰਿਫਤਾਰ ਕਰਵਾਇਆ ਸੀਗਾ। ਇਹ ਗੁਰੂ ਕੀਆਂ ਸਾਖੀਆਂ ਵਿੱਚ ਜਿਹੜਾ ਉਹਦੇ 'ਚ ਸ਼ਰੇਆਮ ਨਾਂ ਵੀ ਆਉਂਦੇ ਹਨ। ਸੋ ਮਸੰਦਾਂ ਦੇ ਨਾਂ ਜਿਹੜੇ ਨੇ, ਸੰਤੋਖ ਸਿੰਘ ਤਾਂ ਮਸੰਦ ਕਹਿੰਦਾ ਹੈ ਤੇ ਇਹ ਦੋ ਮਸੰਦਾਂ ਦੇ ਪੂਰੇ ਨਾਂ ਵੀ ਦਿੰਦਾ ਹੈ। ਫਿਰ ਇੱਥੇ ਹੀ ਨਹੀਂ ਹੈ, ਇਹ ਜਿਹੜੀ ਗੱਲ ਹੈ ਸਾਡੇ ਕੋਲ ਇੱਕ ਹੋਰ ਰਚਨਾ ਦੇ ਵਿੱਚ ਵੀ ਆਉਂਦੀ ਹੈ, ਜਿਹੜੀ ਕਿ ਕਨਫਰਮ ਕੀਤੀ ਉਹਨਾਂ ਨੇ। ਗੁਰੂ ਕੇ ਸੁੱਤਨ ਕੀ ਕਥਾ ਜਿਹੜੀ ਹੈ, ਉਹ ਗੁਰੂ ਕੇ ਸੁੱਤਨ ਦੀ ਕਥਾ ਜਿਹੜੀ ਹੈ ਉਹ ਦੁੰਨਾ ਸਿੰਘ ਦੀ ਲਿਖੀ ਹੋਈ ਹੈ। ਦੁੰਨਾ ਸਿੰਘ ਉਹ ਸੀਗਾ ਜਿਹੜਾ ਕਿ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਦੇ ਨਾਲ ਸੀਗਾ। ਦੁੰਨਾ ਸਿੰਘ ਔਰ ਬੀਬੀ ਭਿੱਖਾਂ ਸੀਗੀ ਤੇ ਦੋ ਜਣੇ ਸਨ ਜਿਹੜੇ ਗੁਰੂ ਜੀ ਦੇ ਨਾਲ। ਇਹਨਾਂ ਨੇ ਜਿਹੜੀ 6 ਤਰੀਕ ਦੀ ਤੜਕੇ ਪਹੁੰਚ ਕੇ, ਸ਼ਾਮ ਨੂੰ ਪਹੁੰਚ ਕੇ ਚਮਕੌਰ ਵਿੱਚ ਸਰਸਾ ਨਦੀ ਤੋਂ ਵੱਖਰੇ ਹੋ ਕੇ ਇਕੱਲੇ ਆਇਆ ਔਰ ਇਹ ਚਾਰੇ ਜਣੇ ਉੱਥੇ, ਪੰਜੇ ਜਣੇ ਪਹੁੰਚੇ, ਮਾਤਾ ਗੁਜਰੀ, ਦੋ ਸਾਹਿਬਜ਼ਾਦੇ, ਦੁੰਨਾ ਸਿੰਘ ਤਨਖੇਟਾ ਤੇ ਨਾਲ ਹੀ ਮਾਈ ਭਿੱਖਾਂ। ਔਰ ਇਹਨਾਂ ਨੇ ਕੁੰਮੇ ਮਾਸ਼ਕੀ ਦੇ ਘਰ ਉਹ ਰਾਤ ਕੱਟੀ ਹੈ। ਅਗਲੇ ਦਿਨ ਜਿਹੜੇ ਨੇ ਧੁੰਮਾ ਤੇ ਦਰਬਾਰੀ ਮਸੰਦ ਉਹਨਾਂ ਨਾਲ ਲੱਗੇ ਆ। ਇਹ ਗੱਲ ਜਿਹੜੀ ਹੈ ਕਥਾ ਗੁਰੂ ਕੇ ਸੁੱਤਨ ਕੀ, ਜਿਹੜੀ ਕਿ ਦੁੰਨਾ ਸਿੰਘ ਦੀ ਆਪਣੀ ਲਿਖੀ ਹੋਈ ਹੈ ਕਥਾ ਗੁਰੂ ਕੇ, ਜਿਹੜਾ ਉਸ ਦੇ ਨਾਲ ਹੈ ਉਹ ਵੀ ਲਿਖਦਾ ਹੈ ਕਿ ਦੋ ਮਸੰਦ ਜਿਹੜੇ ਨੇ ਧੁੰਮਾ ਤੇ ਦਰਬਾਰੀ ਉਹਨਾਂ ਨੂੰ ਨਾਲ ਲੈ ਗਏ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਹਿਸਟਰੀ 'ਚ ਪਹਿਲਾਂ ਆ ਚੁੱਕੀਆਂ ਨੇ। ਹੋਰ ਵੀ ਕਈ ਲਿਖਾਰੀ ਨੇ ਜਿਨ੍ਹਾਂ ਨੇ ਇਹਨਾਂ ਗੱਲਾਂ ਨੂੰ ਲਿਖਿਆ ਹੈ। ਤੋ ਇਹ ਸਾਰੀ ਦੀ ਸਾਰੀ ਸਾਜ਼ਿਸ਼ ਜਿਹੜੀ ਹੈ ਇਹ ਬੜੀ ਸਪਸ਼ਟ ਹੈ ਕਿ ਇਹ ਸਾਰਾ ਕੁਝ ਆਉਣ ਦੇ ਬਾਵਜੂਦ ਜੇਕਰ ਇਹਨਾਂ ਨੇ ਇਹ ਗੱਲ ਛੇੜੀ ਹੈ ਤਾਂ ਇਹਦਾ ਮਤਲਬ ਇਹ ਹੈ ਵੀ ਇਹਦੇ 'ਚ ਕੋਈ ਸਾਜ਼ਿਸ਼ ਹੈ। ਵੀ ਇਹ ਜਿਹੜਾ ਅਸਲ 'ਚ ਹਰਨਾਮ ਸਿੰਘ ਧੁੰਮਾ ਜਿਹੜਾ ਹੈ, ਢੱਡਰੀਆਂ ਵਾਲੇ ਦੇ ਉੱਤੇ ਹਮਲੇ ਤੋਂ ਬਾਅਦ ਜੋ ਸਟੈਂਡ Dilgeer ਨੇ ਲਿਆ ਹੈ, ਜੋ ਹੋਰ ਸਾਥੀਆਂ ਨੇ ਲਿਆ ਹੈ, ਜੋ ਉਸ ਸਟੈਂਡ ਤੋਂ ਦੁਖੀ ਹੋ ਕੇ ਉਸ ਵੀਡੀਓ ਟੇਪ ਤੋਂ ਔਰ ਅਖੌਤੀ ਟਕਸਾਲ ਦੇ ਬਾਰੇ ਜਿਹੜੀ ਵੀਡੀਓ ਟੇਪ, ਇਹ ਦੋ ਵੀਡੀਓ ਟੇਪਾਂ ਨੇ ਤੇ ਦੋ ਤਿੰਨ ਕਿਤਾਬਾਂ ਨੇ, ਜਿਨ੍ਹਾਂ ਤੋਂ ਦੁਖੀ ਹੋ ਕੇ ਉਸਨੇ ਇਹ ਜਿਹੜਾ ਸਾਰੀ ਜਿਹੜੀ ਆਪਣੀ ਮਾਫੀਆ ਹਰਕਤ ਜਿਹੜੀ ਡੌਨ ਹਰਕਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਹੈ। ਰਿਲੀਜੀਅਸ ਡੌਨ ਜਿਹੜਾ ਇਹ ਬਣਿਆ ਬੈਠਾ, ਇਹਨਾਂ ਨੂੰ ਸਿੱਖਾਂ ਨੂੰ ਇਸ ਤੋਂ ਖਬਰਦਾਰ ਹੋਣਾ ਚਾਹੀਦਾ। ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਕਾਲ ਤਖਤ ਦੇ ਪੁਜਾਰੀ ਨੇ, ਅਕਾਲ ਬੁੰਗੇ ਦੇ ਪੁਜਾਰੀ ਨੇ, ਪੁਜਾਰੀ ਸ਼੍ਰੋਮਣੀ ਕਮੇਟੀ ਜੋ ਮਰਜ਼ੀ ਉਹਨਾਂ ਕੋਲ ਕਰਵਾ ਸਕਦੀ ਹੈ, ਉਹ ਹਮੇਸ਼ਾ ਹੀ ਚੱਲਦੇ ਨੇ। ਹਰਿਆਣੇ ਵਾਲੇ ਨੂੰ ਉਹਨਾਂ ਬਿਨਾਂ ਮਤਲਬ ਤੋਂ ਪੰਥ ਚੋਂ ਖਾਰਜ ਕਰਨ ਦਾ ਡਰਾਮਾ ਕੀਤਾ। ਪ੍ਰੋਫੈਸਰ ਦਰਸ਼ਨ ਸਿੰਘ ਨੂੰ ਝੂਠੀ ਟੇਪ ਲਾ ਕੇ ਉਹਨੂੰ ਖਾਰਜ ਕਰਨ ਦਾ ਡਰਾਮਾ ਕੀਤਾ। ਕਾਲਾ ਅਫਗਾਨਾ ਨੂੰ ਤਾਂ ਇਹਨਾਂ ਨੇ ਸੱਦ ਕੇ ਤੇ ਪਹਿਲਾਂ ਵਾਅਦਾ ਕਰਕੇ ਵੀ ਵੀਡੀਓ ਕਾਨਫਰੰਸ ਕਰਾਂਗੇ, ਉਸ ਤੋਂ ਇੱਕ ਦਿਨ ਪਹਿਲਾਂ ਮੁੱਕਰ ਗਏ, ਉਹ ਵੀ ਧੋਖਾ ਕੀਤਾ। ਸੋ ਇਹ ਸਾਰੇ ਦੇ ਸਾਰੇ ਜਿਹੜੇ ਜੋਗਿੰਦਰ ਸਿੰਘ ਸਪੋਕਸਮੈਨ ਨੂੰ ਇਹਨਾਂ ਨੇ ਕੱਢਿਆ ਬਿਨਾਂ ਮਤਲਬ ਤੋਂ, ਕੋਈ ਗੱਲ ਨਹੀਂ ਸੀ ਬਣਦੀ, ਉਹ ਸਾਰੇ ਉਹ ਹੁਕਮ ਸਨ। ਹੁਣ ਜੋਗਿੰਦਰ ਸਿੰਘ ਸਪੋਕਸਮੈਨ ਦੇ ਕੋਲ ਸੁਖਬੀਰ ਬਾਦਲ ਵੀ ਜਾਂਦਾ ਹੈ ਔਰ ਇਹ ਗੁਰਬਚਨ ਸਿੰਘ ਨੂੰ ਮੇਰੇ ਸਾਹਮਣੇ ਫੋਨ ਕਰ ਚੁੱਕਾ ਹੈ ਔਰ ਇੱਕ ਨਹੀਂ ਕਈ ਵਾਰੀ ਇਹਨਾਂ ਦੇ ਆਪਸ 'ਚ ਫੋਨ ਤੇ ਗੱਲਾਂ ਆਈਆਂ। ਇਹ ਝੂਠ ਬੋਲਦੇ ਨੇ। ਇਹ ਇਹਨਾਂ ਨੇ ਪੁਜਾਰੀਆਂ ਨੂੰ ਦੀ ਨਵੀਂ ਤਾਕਤ ਖੜੀ ਕਰ ਲਈ ਹੈ। ਕੋਈ ਅਕਾਲ ਤਖਤ ਦਾ ਅਖੌਤੀ ਜਥੇਦਾਰ ਨਹੀਂ ਹੁੰਦਾ। ਸਿੱਖ ਤਵਾਰੀਖ 'ਚ ਇਸ ਤਰ੍ਹਾਂ ਦਾ ਜ਼ਿਕਰ ਨਹੀਂ ਹੈ, ਸਿੱਖ ਫਲਸਫੇ 'ਚ ਇਸ ਦਾ ਜ਼ਿਕਰ ਨਹੀਂ ਹੈ। ਇੱਕ ਤਖਤ ਦਾ ਜਥੇਦਾਰ ਨਹੀਂ ਹੋ ਸਕਦਾ। ਤਖਤ ਦਾ ਜਿਹੜਾ ਜਾਂ ਤੇ ਬਾਦਸ਼ਾਹ ਹੋ ਸਕਦਾ ਹੈ ਤੇ ਜਥੇਦਾਰ ਜਥੇਦਾਰ ਹੋ ਸਕਦਾ ਹੈ। ਔਰ ਜਿਸ ਤਰ੍ਹਾਂ ਅਸੀਂ ਜਾਣਦੇ, ਸ਼੍ਰੋਮਣੀ ਕਮੇਟੀ ਦੀ ਆਪਣੀ ਕਿਤਾਬ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਬਣੀ, ਮੇਰੀ ਸੰਪਾਦਨ ਕੀਤੀ ਸ਼੍ਰੋਮਣੀ ਕਮੇਟੀ ਨੇ, ਆਪ ਛਾਪੀ ਹੈ ਔਰ ਇਸ ਛਾਪੀ ਨੂੰ 17 ਸਾਲ ਹੋ ਗਏ ਨੇ। ਉਹਦੀਆਂ 7000 ਕਾਪੀਆਂ ਜਿਹੜੀਆਂ ਛਪ ਚੁੱਕੀਆਂ ਨੇ। ਕੋਈ ਕਿਤਾਬ ਅੱਜ ਕੱਲ੍ਹ 500 ਹਜ਼ਾਰ ਤੋਂ ਵੱਧ ਨਹੀਂ ਛਪਦੀ। 7000 ਕਾਪੀਆਂ ਉਹਦੀਆਂ ਜਾ ਚੁੱਕੀਆਂ ਨੇ। ਦੂਜੀ ਐਡੀਸ਼ਨ ਦੀਆਂ 2000, ਪਹਿਲੀ ਦੀਆਂ 5000। ਉਹਦੇ 'ਚ ਵੀ ਸ਼ਰਮ ਲਿਖਿਆ ਵੀ ਅਕਾਲ ਤਖਤ ਤੇ ਸੇਵਾ ਸੰਭਾਲ ਲਈ ਜਿਹੜਾ ਜਥਾ ਆਇਆ ਸੀਗਾ, ਉਹਦੇ ਜਥੇਦਾਰ ਤੇਜਾ ਸਿੰਘ ਭੁੱਚਰ ਸਨ ਤੇ ਇਹਨਾਂ ਨੇ ਜਥੇਦਾਰ ਦਾ ਨਾਮ ਅਹੁਦਾ ਖੜਾ ਕਰ ਲਿਆ, ਜਿਹਦਾ ਸਿੱਖ ਧਰਮ ਦੇ ਨਾਲ ਕੋਈ ਸੰਬੰਧ ਨਹੀਂ, ਸਿੱਖ ਫਿਲਾਸਫੀ ਨਾਲ ਕੋਈ ਸੰਬੰਧ ਨਹੀਂ, ਸਗੋਂ ਇਹ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੇ ਬਿਲਕੁਲ ਉਲਟ ਹੈ। ਅਜਿਹਾ ਕੋਈ ਅਹੁਦਾ ਨਹੀਂ। ਇੱਥੋਂ ਜਿਹਨੂੰ ਮਰਜ਼ੀ ਪੰਥ ਚੋਂ ਖਾਰਿਜ ਕਰੇ ਚਲੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਨਾ ਇਹ ਆਪ ਖਾਰਜ ਕੀਤਾ ਮੰਨਦੇ ਆ ਤੇ ਨਾ ਹੀ ਇਹਨਾਂ ਕੋਲ ਜਿਹੜਾ ਕੋਈ ਖਾਰਜ ਕੀਤੇ ਨੂੰ ਲੋਕ ਮੰਨਦੇ ਆ। ਸਾਰੇ ਲੋਕ ਉਸੇ ਤਰ੍ਹਾਂ ਹੀ ਉਹਨਾਂ ਨੂੰ ਪ੍ਰੋਫੈਸਰ ਦਰਸ਼ਨ ਸਿੰਘ ਦਾ ਕੀਰਤਨ ਉਸ ਤਰ੍ਹਾਂ ਸੁਣਦੇ ਆ। ਜੇ ਪੰਜਾਬ ਵਿੱਚ ਸਰਕਾਰੀ ਤਾਕਤ ਨਾ ਹੋਵੇ ਤੇ ਪੰਜਾਬ ਦੇ ਹਰ ਗੁਰਦੁਆਰੇ 'ਚ ਪ੍ਰੋਫੈਸਰ ਦਰਸ਼ਨ ਸਿੰਘ ਦਾ ਕੀਰਤਨ ਸੁਣਿਆ ਜਾਏ ਤੇ ਦਿਲਗੀਰ ਜਿਹੜਾ ਉੱਥੇ ਲੈਕਚਰ ਕਰਿਆ ਕਰੇ। ਪਰ ਅਸੀਂ ਇਹ ਜਾਣਦੇ ਵੀ ਜਿੰਨੇ ਵੀ ਪੰਥਕ ਗੱਲਾਂ ਕਰਦੇ ਆ, ਸਿੱਖ ਹਿਸਟਰੀ ਲਿਖਣ ਵਾਲਾ Harjinder Singh Dilgeer, ਜਿਹਨੇ 5 ਵਾਲੀਅਮ 'ਚ ਪੰਜਾਬੀ ਤੇ 10 ਵਾਲੀਅਮ 'ਚ ਅੰਗਰੇਜ਼ੀ 'ਚ ਲਿਖੀ, ਯੂਨੀਵਰਸਿਟੀਆਂ ਤੇ ਸ਼੍ਰੋਮਣੀ ਕਮੇਟੀ ਜਿਹੜੇ ਸਾਰੇ ਰਲ ਕੇ ਕੰਮ ਨਹੀਂ ਕਰ ਸਕੇ, ਉਹ ਇਹਨਾਂ ਨੂੰ ਚੁੱਭਦਾ ਹੈ। ਪੰਥਪ੍ਰੀਤ ਸਿੰਘ ਪੰਥ ਦੀ ਗੱਲ ਕਰਦਾ ਉਹ ਇਹਨਾਂ ਨੂੰ ਚੁੱਭਦਾ ਹੈ। ਪ੍ਰੋਫੈਸਰ ਦਰਸ਼ਨ ਸਿੰਘ ਗੁਰਬਾਣੀ ਦੀ ਵਧੀਆ ਵਿਆਖਿਆ ਕਰਦਾ ਹੈ, ਕੀਰਤਨ ਕਰਦਾ, ਉਹ ਇਹਨਾਂ ਨੂੰ ਚੁੱਭਦਾ ਹੈ। ਜੋਗਿੰਦਰ ਸਿੰਘ ਸਪੋਕਸਮੈਨ ਨਾਲ ਪੰਥ ਦੀ ਗੱਲ ਕਰਦਾ ਰਿਹਾ, ਹੁਣ ਤਾਂ ਅੱਜ ਕੱਲ੍ਹ ਉਹ ਕਿਉਂਕਿ ਸਰਕਾਰ ਨਾਲ ਸਮਝੌਤਾ ਕਰ ਬੈਠਾ ਹੈ, ਉਹ ਇਹਨਾਂ ਨੂੰ ਚੁੱਭਦਾ ਹੈ। ਇਹਨਾਂ ਨੂੰ ਜਿਹੜਾ ਵੀ ਪੰਥ ਦੀ ਗੱਲ ਕਰਦਾ ਚੁੱਭਦਾ, ਹਰ ਵਿਦਵਾਨ ਇਹਨਾਂ ਨੂੰ ਚੁੱਭਦਾ ਹੈ ਜਿਹੜਾ ਇਹਨਾਂ ਦੇ ਕੋਲ ਨਿਰਮਲ ਪੰਥ। ਔਰ ਇਹ ਹੈ ਕੌਣ? Chowk Mehta Dera ਵਾਲੇ ਅਸੀਂ ਜਾਣਦੇ ਹਾਂ ਕਿ ਇਹ ਨਿਰਮਲੇ ਨੇ। ਉਹ ਨਿਰਮਲੇ ਜਿਹੜੇ ਕਿ ਸੂਰਤ ਸਿੰਘ, ਉਹਦਾ ਪੁੱਤਰ ਗਿਆਨੀ ਸੰਤ ਸਿੰਘ, ਉਹਦਾ ਪੁੱਤਰ ਗੁਰਮੁਖ ਸਿੰਘ, ਇਹਨਾਂ ਦਾ ਸਾਥੀ ਦਰਬਾਰਾ ਸਿੰਘ, ਜਿਨ੍ਹਾਂ ਨੇ ਆ ਕੇ ਦਰਬਾਰ ਸਾਹਿਬ ਵਿੱਚ ਸਾਰੀ ਬ੍ਰਾਹਮਣੀ ਮਰਿਆਦਾ ਲਾਗੂ ਕੀਤੀ ਸੀ, ਜਿਨ੍ਹਾਂ ਦੇ ਖਿਲਾਫ ਸਿੰਘ ਸਭਾ ਲਹਿਰ ਚੱਲੀ, ਫਿਰ ਉਸ ਤੋਂ ਬਾਅਦ ਅਕਾਲੀ ਲਹਿਰ ਚੱਲੀ। ਯਾਨੀ ਇਹ ਮਹੰਤ ਤੇ ਮਸੰਦ ਸਨ ਜਿਨ੍ਹਾਂ ਦਾ ਇਹ ਅੱਗੋਂ ਜਿਹੜਾ ਨੁਮਾਇੰਦਾ ਸੁੰਦਰ ਸਿੰਘ, ਗੁਰਬਚਨ ਸਿੰਘ, ਕਰਤਾਰ ਸਿੰਘ, ਤੇ ਇਹ ਹਰਨਾਮ ਸਿੰਘ ਧੁੰਮਾ ਆਪਣੇ ਆਪ ਨੂੰ ਕਹਿੰਦੇ ਠਾਕਰ ਸਿੰਘ ਝੂਠਾ। ਇਹ ਸਾਰੇ ਦੇ ਸਾਰੇ ਜਿਹੜੇ ਨੇ ਉਸ ਮਸੰਦਾਂ ਦੀ ਜਿਹੜੀ ਰਹਿੰਦ ਖੂੰਹਦ ਨੇ ਔਰ ਇਹ ਇਸ ਲਈ ਦਰਬਾਰ ਸਾਹਿਬ ਤੇ ਕਬਜ਼ਾ ਕਰੀ ਬੈਠੇ ਹਨ, ਕਿਉਂਕਿ ਇਹ ਬਾਦਲ ਦੀ ਚਾਪਲੂਸੀ ਕਰਦੇ ਹਨ ਸਰਕਾਰ ਦੇ ਨਾਲ, ਤੇ ਸਰਕਾਰ ਇਹਨਾਂ ਨੂੰ ਜਿਹੜੀ ਹੈ ਪੂਰੀ ਦੀ ਪੂਰੀ ਸ਼ਹਿ ਦਿੰਦੀ, ਤਾਕਤ ਦਿੰਦੀ ਹੈ। ਔਰ ਜਿੱਦਾਂ ਦੀ ਮਰਜ਼ੀ ਗੁੰਡਾਗਰਦੀ ਹੈ ਕਰੀ ਚੱਲਣ, ਭਾਵੇਂ ਢੱਡਰੀਆਂ ਵਾਲੇ ਤੇ ਹਮਲਾ ਕਰਨ ਜਾਂ ਕੱਲ੍ਹ ਨੂੰ Dilgeer ਤੇ ਵੀ ਕਰ ਸਕਦੇ ਆ, ਕਿਸੇ ਹੋਰ ਦਰਸ਼ਨ ਸਿੰਘ ਤੇ ਵੀ ਇਹਨਾਂ ਨੇ ਕੀਤਾ, ਸੋ ਕਿਸੇ ਤੇ ਵੀ ਕਰ ਸਕਦੇ ਆ। ਸੋ ਉਸ ਗੁੰਡਾਗਰਦੀ ਨੂੰ ਸਰਕਾਰ ਸ਼ਹਿ ਦਿੰਦੀ ਹੈ ਤੇ ਇਹ ਉਸ ਆਪਣੀ ਗੁੰਡਾਗਰਦੀ ਨਾਲ ਜਿਹੜਾ ਹੈ ਦਰਬਾਰ ਸਾਹਿਬ, ਅਕਾਲ ਤਖਤ ਸਾਰੀਆਂ ਥਾਵਾਂ ਤੇ ਕਬਜ਼ਾ ਕਰੀ ਫਿਰਦੇ ਆ। ਕੁਝ ਅਖਬਾਰਾਂ ਵੀ ਇਹਨਾਂ ਨਾਲ ਕੋਆਪਰੇਟ ਕਰਦੀਆਂ ਹਨ ਪਰ ਔਰ ਇਹ ਆਪਣੇ ਬੰਦਿਆਂ ਰਾਹੀਂ ਧਮਕੀਆਂ ਵੀ ਦਵਾਉਂਦੇ ਰਹਿੰਦੇ ਹਨ। ਜਿਸ ਤਰ੍ਹਾਂ ਇੱਕ ਪਰਮਜੀਤ ਸਿੰਘ ਅਕਾਲੀ ਨਾਂ ਦਾ ਇੱਕ ਅੰਮ੍ਰਿਤਸਰ ਦਾ ਬੰਦਾ ਹੈ, ਉਹਨੇ ਵੀ ਇੱਕ ਧਮਕੀ ਦਿੱਤੀ ਵੀ ਅਸੀਂ ਮੂੰਹ ਤੋੜਾਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਪਰ ਜਦੋਂ ਉਹਨੂੰ ਕਿਹਾ ਗਿਆ, ਭਾਈ ਤੂੰ ਆਪਣਾ ਐਡਰੈਸ ਤਾਂ ਦੱਸ ਕਿੱਥੋਂ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ, ਐਡਰੈਸ ਦੱਸਣ ਦੇ ਭੱਜ ਗਿਆ। ਇਹ ਗੁੰਡੇ ਜਿਹੜੇ ਨੇ ਸਿਰਫ ਗੁੰਡਾਗਰਦੀ ਦੀ ਸ਼ਹਿ ਦੇ ਉੱਤੇ ਹੀ ਗੁੰਡੇ ਕਰ ਸਕਦੇ ਆ ਔਰ ਜਦੋਂ ਇਹਨਾਂ ਨੂੰ ਕਿਹਾ ਜਾਂਦਾ, ਚੈਲੰਜ ਕੀਤਾ ਜਾਂਦਾ ਤੇ ਇਸ ਤਰ੍ਹਾਂ ਭੱਜਦੇ ਆ ਜਿੱਦਾਂ ਕਿ ਚੂਹਾ ਜਿਹੜਾ ਉਹ ਕਿਸੇ ਬਿੱਲੀ ਨੂੰ ਵੇਖ ਕੇ ਭੱਜਦਾ। ਸੋ ਇਹ ਜਿਹੜੇ ਨੇ ਇਹਨਾਂ ਲੋਕਾਂ ਨੂੰ ਮੇਰਾ ਆਪਣਾ ਵੀ ਚੈਲੰਜ ਹੈ ਔਰ ਸਾਰੇ ਪੰਥ ਦਾ ਚੈਲੰਜ ਹੈ ਵੀ ਪੰਥ ਦੇ ਵਿਦਵਾਨ ਆਪਣੇ ਸਿਧਾਂਤ ਤੇ ਖੜੇ ਰਹਿਣਗੇ। ਤੁਸੀਂ ਕਿਸੇ ਭਰਮ ਵਿੱਚ ਨਾ ਰਹੋ। ਤੁਸੀਂ ਅਕਾਲ ਤਖਤ ਦੀ ਦੁਰਵਰਤੋਂ ਕਰਨੀ ਹੈ, ਜਿਹੜੀ ਕਰਦੇ ਆਏ ਹੋ ਕਰ ਲਓ। ਪੰਥ ਤੁਹਾਨੂੰ ਹਰ ਹਾਲਤ 'ਚ ਰੱਦ ਕਰਦਾ ਰਿਹਾ ਔਰ ਰੱਦ ਕਰਦਾ ਹੈ, ਕਰੇਗਾ। ਇਸ ਕਰਕੇ ਤੁਸੀਂ ਇਸ ਭਰਮ 'ਚ ਨਾ ਰਹੋ। ਕੌਮ ਜਿਹੜੀ ਹੈ ਉਹ ਤੁਹਾਨੂੰ ਦੁਰਕਾਰੇਗੀ, ਲਾਹਨਤਾਂ ਪਾਵੇਗੀ। ਔਰ ਆਖਰੀ ਗੱਲ ਜਿਹੜੀ ਕਰਨੀ ਚਾਹਾਂਗਾ, ਚੋਣਾਂ ਆ ਰਹੀਆਂ ਨੇ ਪੰਜਾਬ ਅਸੈਂਬਲੀ ਦੀਆਂ, ਮੈਂ ਬਾਦਲ ਹੋਰਾਂ ਨੂੰ ਵੀ ਸਮਝਾਉਣਾ ਚਾਹਾਂਗਾ ਬਈ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ, ਇਹਨੂੰ ਧੁੰਮਾ ਜਿਹੜੀ ਇਸਦੀ 5000 ਵੀ ਵੋਟ ਨਹੀਂ ਹੈ, ਸਾਰੇ ਇੰਡੀਆ 'ਚ 5000 ਵੋਟ ਨਹੀਂ ਇਹਨਾਂ ਦੇ ਕੋਲ, ਤੇ ਜਿਨ੍ਹਾਂ ਦੇ ਉੱਤੇ ਤੁਸੀਂ ਅਟੈਕ ਇਹਨਾਂ ਨੇ ਕੀਤਾ ਤੇ ਇਹਨਾਂ ਨੂੰ ਡਿਫੈਂਡ ਕੀਤਾ, ਢੱਡਰੀਆਂ ਵਾਲੇ ਕੋਲ 10 ਲੱਖ ਬੰਦਾ ਹੈ, ਮਿਸ਼ਨਰੀਆਂ ਕੋਲ 10 ਲੱਖ ਬੰਦਾ ਹੈ, ਇਹ 20 ਲੱਖ ਵੋਟ ਤੁਹਾਡੇ ਅਗੇਂਸਟ ਜਾਏਗੀ। ਆਪਣੇ ਆਪ ਨੂੰ ਸੰਭਾਲੋ ਔਰ ਇਹਨਾਂ ਦੀ ਚਾਪਲੂਸੀ ਦੇ ਪਿੱਛੇ ਲੱਗ ਕੇ ਜਿਹੜਾ ਆਪਣਾ ਨੁਕਸਾਨ ਨਾ ਕਰਾਓ, ਕਿਉਂਕਿ ਗਿਣਤੀ ਦੇ ਦਿਨ ਨੇ। ਸੰਭਲ ਜਾਓ, ਨਾ ਸੰਭਲੋਗੇ तो ਮਿਟ ਜਾਓਗੇ। ਜਿਸ ਤਰ੍ਹਾਂ ਇਕਬਾਲ ਨੇ ਲਿਖਿਆ ਹੈ, ਹਿੰਦੁਸਤਾਨ ਵਾਲੋ ਤੁਹਾਰੀ ਦਾਸਤਾਂ ਤੱਕ ਵੀ ਨਾ ਹੋਗੀ ਦਾਸਤਾਨੋਂ ਮੇਂ। ਆਪ ਤੁਸੀਂ ਵੀ ਇਹਦਾ ਬੜਾ ਵੱਡਾ ਖਮਿਆਜ਼ਾ ਭੁਗਤੋਗੇ। ਸੋ ਸੰਭਲ ਜਾਓ, ਵੇਲਾ ਹੈ, ਬਾਕੀ ਜੋ ਭਾਵੇ ਕਰਤਾਰ ਉਹੀ ਹੋਏਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।